ਫਿਰ ਰੱਬ ਦੇ ਪਿਆਰਿਆਂ ਕੋਲ ਜਾਂਦਾ, ਮਹਾਰਾਜ ਹੁਣ ਦਵਾਈ ਤਾਂ ਕੰਮ ਨਹੀਂ ਕਰਦੀ, ਡਾਕਟਰ ਵੀ ਜਵਾਬ ਦੇ ਗਏ, ਹੁਣ ਤੁਸੀਂ ਕੋਈ ਅਰਦਾਸ ਹੀ ਕਰ ਦਿਓ। ਬੰਦਾ ਦੁਖੀ ਬੰਦਾ ਜਾਵੇ ਕਿੱਥੇ? ਫਿਰ ਸਾਧ ਸੰਗਤ, ਜੇ ਹੁਣ ਮਹਾਂਪੁਰਖਾਂ ਨੇ ਮੂਲ ਮੰਤਰ ਨਾਲ ਜੋੜ ਕੇ ਉਹਦਾ ਜੀਵਨ ਸੁਧਾਰ ਦਿੱਤਾ, ਮਾੜੀ ਗੱਲ ਕਿਹੜੀ ਹੋ ਗਈ? ਇੱਕ ਬੰਦੇ ਨੂੰ ਹੁਣ 5 ਸਾਲ ਹੋ ਗਏ ਸੀ ਨੀਂਦ ਨਹੀਂ ਸੀ ਆਉਂਦੀ। 5 ਸਾਲ ਐਂਟੀਬਾਇਓਟਿਕ ਕੰਮ ਨਹੀਂ ਕਰਦੇ, ਨੀਂਦ ਨਹੀਂ ਆਉਂਦੀ, 5 ਸਾਲ ਹੋ ਗਏ। ਰੋਣ ਲੱਗ ਗਿਆ, ਮਹਾਰਾਜ ਨੀਂਦ ਨਹੀਂ ਆਉਂਦੀ ਮੈਨੂੰ, ਦਵਾਈਆਂ ਬੜੀਆਂ ਲੈ ਲਈਆਂ, ਪੀਜੀਆਈ ਤੱਕ ਜਾਏ, ਡਾਕਟਰ ਵੀ ਕਹਿੰਦੇ ਉਹ ਕੁਝ ਨਹੀਂ ਹੋ ਸਕਦਾ। ਮਹਾਰਾਜ ਜੀਣ ਦਾ ਕੀ ਫਾਇਦਾ ਜੇ ਨੀਂਦ ਨਹੀਂ ਆਉਂਦੀ, 15 ਮਿੰਟ ਮੈਂ ਸੌਂ ਕੇ ਨਹੀਂ ਦੇਖਿਆ 5 ਸਾਲਾਂ 'ਚ, ਕੀ ਕਰਾਂਗੇ ਵੀ ਉਹਦਾ। ਹੁਣ ਆਇਆ ਉਹ ਵੀ ਮੈਨੂੰ ਕੋਈ ਮਹਾਂਪੁਰਖਾਂ ਦਾ ਚਲੋ ਕੁਛ ਤਾਂ ਪ੍ਰਾਪਤੀ ਹੋਏਗੀ। ਸੰਗਤ ਨੂੰ ਨਾਲ ਲੈ ਕੇ ਅਰਦਾਸ ਕੀਤੀ, ਉਹਨਾਂ ਨੂੰ ਬਈ ਮੂਲ ਮੰਤਰ ਜਪ ਭਾਈ, ਤੇਰੀ ਅਰਦਾਸ ਕਰਦੇ ਆ। ਸੰਗਤ ਨੂੰ ਨਾਲ ਲੈ ਕੇ ਅਰਦਾਸ ਕੀਤੀ, ਮਹਾਰਾਜ ਨੇ ਅਰਦਾਸ ਸੁਣ ਲਈ, ਉਹ ਠੀਕ ਹੋ ਗਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭਲਾ ਹੋ ਗਿਆ ਨਾ।